ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farm ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਨਰਖ ਪਰਖ ਕਰਕੇ ਤਸੱਲੀ ਲੈ ਕੇ ਜਾਇਓ। ਸਾਡਾ ਕੰਮ ਹੈ ਵੀਡੀਓ ਨੂੰ ਬਣਾਉਣਾ। ਅੱਜ ਦੀ ਵਿਜ਼ਿਟ ਪਿੰਡ ਗੱਗੋ ਬੂਹਾ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਲੱਗਦੀ ਪੱਟੀ। ਦਲਵੀਰ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਚਾਰ ਪਸ਼ੂ ਲੈ ਕੇ ਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ, ਐਂਡ ਤੱਕ ਜਰੂਰ ਬਣੇ ਰਹੋ। ਆਓ ਕਰੀਏ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ ਜੀ।
ਠੀਕ ਜੀ?
ਹਾਂਜੀ ਸੰਧੂ ਸਾਹਿਬ ਜੀ।
ਹੋਰ ਸੁਣਾਓ?
ਹਾਂਜੀ ਵਧੀਆ, ਕਿਰਪਾ ਮਾਲਕ ਦੀ।
ਚਾਰ ਪਸ਼ੂ ਆ ਗਏ ਮੱਝਾਂ ਦੇ ਟਾਉ ਦੇ ਨਗੀਨੇ ਦੇ।
ਹਾਂਜੀ ਸੰਧੂ ਸਾਹਿਬ, ਦੋ ਮੱਝਾਂ ਦੇ। ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ, ਐਡਰੈਸ ਕਰੀਏ ਨੋਟ।
ਨਾਮ ਦਲਬੀਰ ਸਿੰਘ, ਪਿੰਡ ਗੱਗੋਬੂਆ, ਤਹਿਸੀਲ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਜੀ।
ਹਾਂ, Mobile number.
9781309418।
ਠੀਕ। ਲਓ ਜੀ, ਮੈਂ ਚੰਗੀ ਲਿਆਂਦੀ ਹਨਾ।
ਹਾਂਜੀ ਹਾਂਜੀ ਸੰਧੂ ਸਾਹਿਬ।
ਠੀਕ ਆ, ਕਿੰਨਾ ਕੁ ਦੁੱਧ ਦੱਸਿਆ ਤੇ ਮਾਲਕਾਂ ਨੇ,
ਸੰਧੂ ਸਾਹਿਬ 18 ਲੀਟਰ ਪਿਛਲੇ ਸੂਏ ਭਰਾਇਆ ਨੇ।
ਤੇ ਐਰ ਕੀ ਕਿੰਨਾ ਕੁ ਉਮੀਦ ਕਰਦੇ ਆ?
ਸੰਧੂ ਸਾਹਿਬ 20 ਲੀਟਰ ਤੱਕ ਕਰੂਗੀ ਇਹ। ਹਾਂਜੀ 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 ਹਾਂਜੀ
ਠੀਕ ਆ, ਬਿਲਕੁਲ ਜੈਡ ਬਲੈਕ ਹਨਾ। ਵਾਹ ਜੀ ਵਾਹ, ਥਣ ਚੱਡਾ ਬੜਾ ਕਮਾਲ ਦਾ ਲੱਗਾ, ਬਿਲਕੁਲ ਕੱਦ ਕਾਠ ਵੱਡਾ ਹੈ। ਤੀਜਾ ਸੂਆ ਐਰ ਕੀ ਸੂਣ ਜਾ ਰਹੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ।
ਸਮਾਂ ਕਿੰਨਾ ਰਹੇਗਾ ਡਿਲੀਵਰੀ 'ਚ?
ਸੰਧੂ ਸਾਹਿਬ ਹਫ਼ਤਾ 10 ਦਿਨ ਰਹਿ ਗਏ ਇਹਦੇ।
10 ਦਿਨ ਰਹਿ ਗਏ ਨਾ।
ਹਾਂਜੀ ਹਾਂਜੀ।
ਏਰੀਆ ਕਿਹੜੇ ਦੀ ਆਪ?
ਇਹ ਸੰਧੂ ਸਾਹਿਬ ਉਧਰੋਂ ਜੀਨ ਵੱਲੋਂ ਆਈ ਜੀ। ਹਾਂਜੀ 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 ਸੰਧੂ ਸਾਹਿਬ।
ਅੱਛਾ, ਹਰਿਆਣੇ ਦੀ ਜੀਂਦ ਚੋਂ ਆਈ ਹੈ। ਠੀਕ ਆ, ਬੜਾ ਇਲਾਕਾ ਮਸ਼ਹੂਰ ਹੈ ਨਾ ਤੇ ਚੰਗੇ ਰਿਕਾਰਡ ਵਾਲੀ ਆ।
ਹਾਂਜੀ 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 ਸੰਧੂ।
ਤੋਰਾ ਕਰਾਈਏ ਚੈੱਕ ਖੋਲ ਕੇ। ਲਓ ਸੱਜਣੋ, ਮੈਂ ਵੱਡੀ ਆ, ਚੰਗੀ ਬਾਡੀ ਬਣਤਰ ਦੀ ਆ, ਜੀਂਦ ਏਰੀਏ ਦੀ ਆ ਉਧਰ ਦੀ। ਠੀਕ ਆ, ਤੇ ਪਿਛਲੇ ਸੂਏ ਦੱਸ ਰਿਹਾ ਕਿ ਇਹਨੂੰ ਲਿਆਂਦਾ ਸੀ ਤੇ ਐਰ ਕੀ ਜਿਹੜੀ ਉਹਨਾਂ ਕੋਈ ਵੇਚਤੀ ਕਿਤੇ ਲੋੜ ਅਨੁਸਾਰ, 100 ਘਰਾਂ ਦੀਆਂ ਲੋੜਾਂ ਹੁੰਦੀਆਂ। ਮੈਂ ਚੰਗੀ, ਦੁੱਧ ਚੰਗਾ ਭਰਾਊਗੀ। ਜਿੰਨੇ ਵੀਰ ਨੇ ਘਰੇ ਰੱਖਣੀ ਆ ਉਹ ਮਿੰਟ ਬਣਾ ਵੇਖਿਓ, ਕਿਉਂਕਿ ਚੀਜ਼ ਪੈਸੇ ਨਾਲ ਲੱਭ ਜਾਂਦੀ, ਪਰ ਜਿਹੜੀ ਚੀਜ਼ ਚੰਗੀ ਆ ਨਾ ਉਹ ਘੱਟ ਮਿਲਦੀ ਆ, ਗੰਦ ਜਿੰਨਾ ਮਰਜ਼ੀ ਇਕੱਠਾ ਕਰ ਲਈਏ। ਬਿਲਕੁਲ ਜੈਡ ਬਲੈਕ ਸੱਜਣੋ, ਕੱਦ ਵੇਖੋ ਕਰਮਾਂ ਵਾਲੀ ਦਾ, ਮਹਿੰਦਰਾ ਗੱਡੀ ਤੇ ਜਾਊਗੀ ਇਕੱਲੀ। ਜਿੰਦੇ ਕਰਮਾਂ 'ਚ ਵੀ ਮਹਿੰਦਰਾ ਗੱਡੀ ਲੈ ਕੇ ਆਵੇ, ਜਿੱਡਾ ਨੂੰ ਕੱਦ ਵਜਨ ਲੱਗਾ ਤੇ ਨਸਲ ਬਿਊਟੀਫੁੱਲ। ਠੀਕ ਆ ਜੀ, ਕਿਉਂਕਿ ਹਾਰੀ ਸਾਰੀ ਦਾ ਨਹੀਂ ਕੱਦ ਏਡਾ ਏਡਾ ਹੁੰਦਾ, ਪੂਰੀ ਓਕੇ ਰਿਪੋਰਟ ਹੈ ਚਾਰੇ ਪੱਖਾਂ ਤੋਂ। ਥਾਨ ਛੱਤਾ ਬਿਲਕੁਲ ਸਾਫ ਸੁਥਰਾ, ਇੱਕੋ ਜਿਹੇ ਥਣ ਨੇ। ਠੀਕ ਹੈ ਜੀ, ਵਾਹ ਜੀ ਵਾਹ, ਵਜਨ ਲੋਡ ਦੀ ਫੁੱਲ ਸੱਜਣੋ। ਸਮਾਂ ਜ਼ਰੂਰ ਨੋਟ ਕਰਿਓ, ਕੋਈ 10 ਦਿਨ ਦਾ ਰਹੇਗਾ, ਬਾਕੀ ਦੁੱਧ 20 ਪਲੱਸ ਕਰ ਜੂ, 20 ਪਲੱਸ ਦੁੱਧ ਕਰ ਜੂਗੀ ਇਹੋ ਜੇ ਹੋਣ ਅੱਗੇ ਮਾਲਕ ਤੇ।
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ।
ਤੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਦੇ ਦਈਏ?
ਮੁੱਲ ਸੰਧੂ ਸਾਹਿਬ ਆਪਾਂ ਜਾਇਜ਼ ਹੀ ਰੱਖਣਾ ਦਾ।
ਕਿੰਨਾ ਜੀ?
1.75 ਕਰਦੇ ਆ ਤੇ 1.65 ਦੀ ਇਹਦੀ ਜੱਸ ਨੂੰ ਦੇ ਦਾਂਗੇ ਆਪਾਂ।
ਅੱਛਾ ਜੀ, ਜੈਸ ਨੋ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਤੇ ਝੋਟੀ ਤਾਂ ਇਹ ਵੀ ਸੂਈ ਆ, ਕੱਟੀ ਆ ਗਈ ਮਗਰ।
ਹਾਂਜੀ। ਦੂਜਾ ਸੂਆ ਆ ਗਿਆ ਸੰਧੂ ਸਾਹਿਬ, ਮਗਰ ਕੱਟੀ ਆ ਗਈ ਸੰਧੂ ਸਾਹਿਬ।
ਵਾਹ ਜੀ ਵਾਹ, ਇਹਨੇ ਚੰਗੇ ਰੰਗ ਭਾਗ ਲਾਏ ਆ।
ਹਾਂਜੀ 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 ਸੰਧੂ ਸਾਹਿਬ।
ਵਾਹ ਜੀ ਵਾਹ, ਕਿੰਨਾ ਦੁੱਧ ਮੌਕੇ ਦਾ?
ਮੌਕੇ ਦਾ ਸੰਧੂ ਸਾਹਿਬ 13 ਲੀਟਰ ਦਾ ਹਾਜ਼ਰ ਆ ਜੀ।
13 ਕਿਲੋ ਹਨਾ।
ਹਾਂਜੀ ਹਾਂਜੀ।
ਵਾਹ ਜੀ, ਦੂਜਾ ਸੂਆ।
ਦੂਜਾ ਸੂਆ ਸੰਧੂ ਸਾਹਿਬ।
ਤੋਰਾ ਕਰਾਈਏ ਚੈੱਕ ਖੋਲ ਕੇ।
ਹਾਂਜੀ ਹਾਂਜੀ
ਲਓ ਸੱਜਣੋ, ਕੱਟੀ ਫੀਮੇਲ ਤੇ ਦੂਜਾ ਸੂਆ ਦੱਸ ਰਿਹਾ। ਝੋਟੀ ਚੰਗੀ ਸੋਹਣੀ ਆ, ਜੰਮੀ ਪਲੀ ਆ, ਮਧਰੀਆਂ ਗੋਡੀਆਂ ਚ ਆਉਂਦੀ ਆ। ਲਓ ਜੀ, ਥਣ ਥਿੱਤਾ ਬਹੁਤ ਸੋਹਣਾ, ਆਰਡਰ ਕੁਆਲਿਟੀ ਕਰਮਾਂ ਵਾਲੀ ਦੀ, ਪੂਰੇ ਮੈਂ ਨਾ ਰੰਗ ਭਾਗ ਲਾਈ ਬੈਠੀ ਕਰਮਾਂ ਵਾਲੀ। ਵਾਹ ਜੀ ਵਾਹ, ਲੈ ਆਓ ਜੀ। 13 ਕਿਲੋ ਮੌਕੇ ਦਾ ਦੁੱਧ ਜਿਹੜਾ ਭਾਂਡੇ 'ਚ ਪਾ ਰਹੀ ਆ ਤੇ ਕਮਾਲ ਹੀ ਕਰੀ ਬੈਠੀ ਆ ਥਣ ਚੱਡੇ ਲੋ।
ਆ ਕੱਟੀ ਜੇ ਮਗਰ ਸੰਧੂ ਸਾਹਿਬ, ਕੱਟੀ ਦਾ ਵੀ ਦੱਸ। ਆ ਕੱਟੀ ਜੇ ਮਗਰ ਇਹਦੇ।
ਵਾਹ ਜੀ ਵਾਹ।
ਹਾਂ, ਕੱਟੀ ਜੇ ਮਾਰਨ।
ਆਹ ਕੱਟੀ ਹਨਾ, ਸੂਈ ਨੂੰ ਤਾਂ ਮਹੀਨਾ ਆ ਗਿਆ।
ਹਾਂਜੀ ਹਾਂਜੀ। ਹਾਂ, ਇਹਨੂੰ 20 ਦਿਨ ਹੋ ਗਏ ਸੰਧੂ ਸਾਹਿਬ।
ਠੀਕ ਹੈ। ਤੇ ਰੇਟ ਦੀ ਗੱਲ ਕਰੀਏ, ਫਿਕਸ ਕਿੰਨੇ ਦੇ ਦਈਏ?
ਹਾਂਜੀ ਹਾਂਜੀ। ਸੰਧੂ ਸਾਹਿਬ, ਇਹਦਾ ਆਪਾਂ 1.25 ਕਰਦੇ ਮੁੱਲ, 1.18 ਦੀ ਦੇ ਦੇਣਗੇ।
ਅੱਛਾ, ਫਿਕਸ ਕਰ, ਫਿਕਸ ਕਰਿਆ ਕਰ, ਅੜਿਆ ਨਾ ਕਰਿਆ ਕਰ, ਹੋਰ ਜਾਇਜ਼ ਕਰ।
16 ਦੀ ਸੰਧੂ ਸਾਹਿਬ ਦੇ ਦਈਏ।
15 ਦੀ ਲਾਸਟ ਦੇ।
ਦੇ ਦਾਂਗੇ ਸੰਧੂ ਸਾਹਿਬ।
ਠੀਕ ਆ।
ਹਾਂਜੀ ਹਾਂਜੀ, ਸਾਹੀਵਾਲ ਆ ਗਈ ਜੀ।
ਸਾਹੀਵਾਲ ਆ ਗਈ, ਬੜੀ ਡਿਮਾਂਡ ਕਰਦੇ ਹਨਾ ਸਾਹੀਵਾਲ ਦੀ। ਤੇ ਸੂਆ ਕਣਵਾ ਆ ਗਈ।
ਸੂਆ ਸੰਧੂ ਸਾਹਿਬ ਇਹ ਤੀਜਾ ਆ ਗਈ ਜੀ।
ਠੀਕ ਆ।
ਹਾਂਜੀ ਹਾਂ, 10 ਦਿਨਾਂ ਦੀ ਕੱਚੀ ਹੈ, ਸ਼ਹਿਦ ਆਉਣ ਡਿਆ ਜੀ।
10 ਦਿਨਾਂ ਦੀ ਕੱਚੀ ਹੋਣੀ ਆ। ਠੀਕ ਆ। ਥਣ ਥੱਤਾ ਬੜਾ ਸੋਹਣਾ ਲੱਗਾ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਕਿੰਨਾ ਕੁ ਦੁੱਧ ਦੱਸਿਆ ਨੇ ਮਾਲਕਾਂ ਨੇ?
ਸੰਧੂ ਸਾਹਿਬ 16-17 ਲੀਟਰ ਆਉਂਦੇ, ਆਰਾਮ ਨਾਲ ਭਰਾਉਂਦੀ ਰਹੀ ਹੈ।
ਠੀਕ ਆ। ਮੋੜ ਲਗੇ ਲੈ ਆਈਏ, ਮੋੜ ਲਿਆਓ। ਲਓ ਜੀ ਸੱਜਣੋ, ਪਿਓਰ ਸਾਹੀਵਾਲ ਵਹਿੜ ਆ, ਸੂਆ ਤੀਜਾ, ਸੂਆ ਤੀਜਾ ਆ ਰਹੀ ਤੇ ਚੰਗਾ ਰਿਕਾਰਡ ਦੱਸਣ ਦੇ ਆ।
ਹਾਂਜੀ ਹਾਂਜੀ।
ਥਣ ਥੱਤਾ ਬੜਾ ਕਮਾਲ ਦਾ ਏ। ਲਓ ਜੀ,
ਰਹਿੰਦੇ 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 ਕਰਦੇ
ਤੇ ਢਿੱਲ ਢੁੱਲ ਚੰਗੀ ਦੀ। ਰੇਟ ਜਾਇਜ਼ ਹੀ ਆ, ਰੇਟ ਜਾਇਜ਼ ਹੀ ਆ ਬਾਈ ਦਲਬੀਰ।
ਅਜੇ ਨਹੀਂ ਖੋਲਣੀ। ਹਾਂਜੀ ਹਾਂਜੀ ਸੰਧੂ ਸਾਹਿਬ, ਮੁੱਲ ਆਪਾਂ ਛੋਟਾ ਹੀ ਰੱਖਣਾ ਵਾ, 45 ਮੁੱਲ ਕਰਦੇ ਆ, 40 ਦੀ ਦੇ ਦੇਣੀ ਆਪਾਂ।
ਕਿੰਨੇ ਦੀ ਦੇ ਦਈਏ? ਕਿੰਨਾ ਗਾ? 40 ਦੀ।
ਹਾਂਜੀ ਹਾਂਜੀ।
ਠੀਕ ਆ।
ਠੰਡੀ ਠੁੰਡੀ ਇੱਧਰ ਵੇਖੋ, ਢਿੱਲਾਂ ਜੇ ਬਹੁਤ ਆ।
38 ਦੀ ਕਰ ਦਈਏ, 38 ਦੀ ਕਰ ਦਈਏ, ਕਰ ਦਈਏ, ਜਾਣ ਦਈਏ ਹਨਾ।
ਨਹੀਂ ਸੰਧੂ ਸਾਹਿਬ ਜ਼ਿਆਦਾ ਹੈ, ਜਾਣ ਦੋ ਸੰਧੂ ਸਾਹਿਬ, ਤੁਹਾਨੂੰ ਮੋੜ ਨਹੀਂ ਸਕਦੇ ਤੁਹਾਨੂੰ ਹੁਣ, ਬਜੇ ਭਾਵੇਂ ਨਾ ਕੋ ਬਜੇ।
ਠੀਕ ਆ ਜੀ। ਤੇ ਜਰਸੀ ਕ੍ਰਾਸ ਆ ਗਈ, ਸੂਈ ਆ, ਸੂਈ ਆ ਹਨਾ।
ਜਰਸੀ ਕਰਾਓ ਪਰਸੋਂ ਦੀ, ਪਰਸੋਂ ਦੀ ਸੰਧੂ ਸਾਹਿਬ, 10 ਲੀਟਰ ਬੋਲਾ ਜੀ, ਵੱਛੀ ਮਗਰ ਜੀ।
ਵਾਹ ਜੀ। ਵੱਛੀ ਮਗਰ, ਵੱਛੀ ਵੇਖ ਕਿੱਡੀ ਧੁੰਨ ਵਾਲੀ ਪਿਆਰੀ ਹਨਾ, ਸਾਹੀਵਾਲ ਚ ਆ ਗਈ।
ਹਾਂਜੀ ਹਾਂਜੀ ਹਾਂਜੀ।
ਤੇ ਮੌਕੇ ਦਾ ਬੌਲਾ ਕਿੰਨਾ?
ਇਹ ਥੱਲੇ 10 ਲੀਟਰ ਸੰਧੂ ਸਾਹਿਬ ਹਾਜ਼ਰ ਹੈ, ਤੀਜਾ ਦਿਨ ਆ।
ਠੀਕ ਹੈ। ਤੇ ਖੋਲ ਕੇ ਤੋਰਾ ਕਰਾਈਏ ਚੈੱਕ।
ਹਾਂਜੀ ਹਾਂਜੀ।
ਲਓ ਸੱਜਣੋ, 10 ਕਿਲੋ ਮੌਕੇ ਦਾ ਜਿਹੜਾ ਬੌਲਾ ਤਿਆਰ ਆ ਤੇ ਪਰਸੋਂ ਸੂਈ ਆ, ਵੱਛੀ ਮਗਰ ਆ ਤੇ ਜਰਸੀ ਕ੍ਰਾਸ ਜੇ। ਠੀਕ ਹੈ ਜੀ, ਪੰਜਾਬ ਵਾਲੀ। ਥਣ ਦਿੱਤਾ ਬਹੁਤ ਸੋਹਣਾ ਲੱਗਾ। ਮੋੜ ਲਈਏ। ਵਾਹ ਜੀ। ਤੇ ਇਹਦੀ ਕੀਮਤ ਕਿੰਨੀ ਕੁ ਰਹਿ ਗਈ?
ਸੰਧੂ ਸਾਹਿਬ ਅਸੀਂ 48,000 ਕਰਦੇ ਆ, ਇਹ ਆਪਾਂ 43,000 ਦੀ ਦੇ ਦੇਣੀ।
ਅੱਛਾ, ਹੋਰ ਕਰਦੇ, ਅਖੀਰਲਾ ਪੀਸ ਆ।
ਨਹੀਂ ਠੀਕ ਹੈ ਸੰਧੂ, 42 ਦੀ ਦੇ ਦਈਏ।
ਹੋ 42 ਦੀ ਦੇਈਏ, ਹੋਰ ਨਹੀਂ ਹੁੰਦਾ?
ਹਾਂ, 42 ਦੀ ਦੇ।
41 ਦੀ ਕਰਦੇ।
ਨਹੀਂ ਹੋਰ ਨਹੀਂ, ਨਹੀਂ ਇਹ ਨਹੀਂ ਹੋਣੀ ਸੰਧੂ ਸਾਹਿਬ। ਹਾਂ ਹਾਂਜੀ।
ਅੱਛਾ, ਇਹ ਚੋਂ ਨਹੀਂ ਹੋਣਾ। ਲਓ ਸੱਜਣੋ, ਇਹੋ ਪਸ਼ੂ ਆ ਤੇ ਇੱਕ ਰਾ ਝਲਕ ਤੁਹਾਨੂੰ ਵੱਡੀ ਮੈਂਹ ਤੇ ਮਰਵਾਉਣੇ ਆ। ਤੇ ਜਿਹੜਾ ਵੀ ਕੋਈ ਵੀ ਫਾਰਮਿੰਗ ਵੀਰ ਆ, ਕਿਸੇ ਨੇ ਘਰੇ ਰੱਖੀ ਨੇ ਸ਼ੌਂਕੀਆ ਤੌਰ ਤੇ, ਉਹ ਜ਼ਰੂਰ ਇਹ ਮੈਂਹ ਨੂੰ ਖਰੀਦਦਾਰੀ ਕਰ ਸਕਦਾ। ਮੈਂਹ ਚੰਗੀ ਆ ਤੇ ਚੰਗਾ ਦੁੱਧ ਭਰਨ ਵਾਲੀ ਆ, ਨਸਲ ਕੁਆਲਿਟੀ ਫੁੱਲ ਆ। ਠੀਕ ਆ। ਜੀਨ ਏਰੀਆ ਜਿਹੜਾ ਇਹਦਾ ਦੱਸ ਰਹੇ ਨੇ।
ਹਰਿਆਣੇ ਦੇ ਵਿੱਚੋਂ ਜੀ। ਬਿਲਕੁਲ ਜੈਡ ਬਲੈਕ ਆ, ਕੱਦ ਕਾਠ ਫੁੱਲ ਆ, ਵੱਡੀ ਆ ਲੋਡ ਦੀ ਤੇ ਦੂਜੀ ਮੈਂਹ ਵੀ ਚੰਗੀ, ਚੰਗੇ ਮਿਲਕ ਤੇ ਚੱਲਣ ਵਾਲੀ ਆ। ਪਸ਼ੂ ਸਾਰੇ ਵੈਸੇ ਖਰੀਦਣ ਵਾਲੇ, ਚਲੋ ਜਿਹਦੇ ਮਨਪਸੰਦ ਹੋਇਆ ਆਪਣੀ ਖਰੀਦਦਾਰੀ ਕਰਿਓ। ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।